ਫਗਵਾੜਾ ਚੰਡੀਗੜ੍ਹ ਬਾਈਪਾਸ ਤੇ ਸਥਿਤ ਗੁਰੂ ਨਾਨਕ ਨਗਰ ਵਿਖੇ ਤੂੜੀ ਦੇ ਕੁੱਪਾਂ ਨੂੰ ਅਚਾਨਕ ਅੱਗ ਲੱਗ ਗਈ, ਜਿਸ ਦੀ ਸੂਚਨਾ ਮਿਲਦੇ ਸਾਰ ਹੀ ਫਾਇਰ ਬ੍ਰਿਗੇਡ ਵਿਭਾਗ ਵੱਲੋਂ ਮੌਕੇ ਤੇ ਦੋ ਗੱਡੀਆਂ ਨਾਲ ਅੱਗ ਤੇ ਕਾਬੂ ਪਾਇਆ। ਜਾਣਕਾਰੀ ਦਿੰਦਿਆਂ ਪਰਮਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪੰਜ ਤੂੜੀ ਦੇ ਕੁੱਪਾਂ ਨੂੰ ਅਚਾਨਕ ਅੱਗ ਲੱਗ ਗਈ। ਦੇਖਦੇ ਹੀ ਦੇਖਦੇ ਅੱਗ ਇੰਨੀ ਤੇਜ਼ ਹੋ ਗਈ ਕਿ ਤੂੜੀ ਦੇ ਕੁੱਪ ਪੂਰੀ ਤਰ੍ਹਾਂ ਨਾਲ ਸੜ ਕੇ ਸੁਆਹ ਹੋ ਗਏ। ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਫਾਇਰ ਬ੍ਰਿਗੇਡ ਫਗਵਾੜਾ ਨੂੰ ਸੂਚਨਾ ਦੇਣ ਤੋਂ ਬਾਅਦ ਕੁਝ ਹੀ ਦੇਰ ਬਾਅਦ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਆਈਆਂ ਅਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਪਰਮਜੀਤ ਸਿੰਘ ਦੇ ਦੱਸਣ ਮੁਤਾਬਕ ਅੱਗ ਲੱਗਣ ਕਾਰਨ ਕਰੀਬ ਉਹਨਾਂ ਦਾ 3 ਲੱਖ ਦਾ ਨੁਕਸਾਨ ਹੋ ਗਿਆ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਪਰਮਜੀਤ ਸਿੰਘ ਜੀ।
ਹਾਂਜੀ, ਜਿਹੜਾ ਕੁੱਪਾਂ ਨੂੰ ਅੱਗ ਲੱਗੀ ਹੈ, ਕਿਹੜੇ ਪਿੰਡ 'ਚ ਲੱਗੀ ਹੈ ਅੱਗ?
ਇਹ ਗੁਰੂ ਨਾਨਕ ਨਗਰ ਫਗਵਾੜਾ ਜੀ, ਬਾਈਪਾਸ ਕਿਹੜਾ ਬਣਿਆ ਬਾਈਪਾਸ ਸਤਸੰਗ ਦੇ ਕੋਲ ਜੀ।
ਹਾਂਜੀ, ਤੇ ਅੱਗ ਲੱਗਣ ਦਾ ਕਾਰਨ ਕੁਝ ਪਤਾ ਆਇਆ?
ਕੁਛ ਨਹੀਂ ਆਇਆ ਜੀ, ਇੱਥੇ ਕੋਲ ਕੰਮ ਕਾਜ ਦੇ ਪਤਾ ਉਦੋਂ ਹੀ ਲੱਗਾ, ਧੂੰਆਂ ਜਿਹਾ ਨਿਕਲਿਆ ਉਦੋਂ। ਫਾਇਰ ਬ੍ਰਿਗੇਡ ਵਾਲੇ ਫੋਨ ਕੀਤਾ ਜੀ, ਉਦੋਂ ਆ ਗਏ 5-10 ਮਿੰਟਾਂ 'ਚ ਜੀ।
ਕਿੰਨੀਆਂ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ?
ਦੋ ਗੱਡੀਆਂ ਆਈਆਂ ਜੀ, ਬਹੁਤ ਮੁੰਡਿਆਂ ਨੇ ਨੱਠ ਭੱਜ ਕੀਤੀ ਇਹਨੇ ਵੀ ਜੀ।
ਤੇ ਫਾਇਰ ਬ੍ਰਿਗੇਡ ਤੁਰੰਤ ਆ ਗਈ ਸੀਗੀ?
ਹਾਂਜੀ ਹਾਂਜੀ ਹਾਂਜੀ।
ਫਾਇਰ ਬ੍ਰਿਗੇਡ ਜਲਦੀ ਆ ਗਈ ਸੀ?
ਹਾਂਜੀ, ਆ ਗਏ ਜੀ, 5-7 ਮਿੰਟਾਂ 'ਚ ਲੱਗ ਹੀ ਜਾਂਦਾ ਟਾਈਮ ਤਾਂ ਇੰਨਾ ਕੁ ਜੀ।
ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਆਪਣੇ?
ਹਾਂਜੀ। ਕਿੱਦਾਂ ਜੀ? ਬਹੁਤ ਮਦਦ ਕੀਤੀ ਮੁੰਡਿਆਂ ਨੇ ਸਾਡੀ ਜੀ, ਨੱਠ ਭੱਜ ਅਜੇ ਵੀ ਝੋਨੇ ਦੇ ਨੱਠੇ ਫਿਰਦੇ ਆ, ਪਿੰਡ ਵਾਲਿਆਂ ਵੀ ਬਹੁਤ ਕੀਤੀ ਆ, ਹੋਰ ਜਿੱਦੇ ਵੀ ਸੁਣੀ ਆਲੇ ਦੁਆਲੇ ਪਿੰਡਾਂ ਚੋਂ ਨੱਠੇ ਆਏ ਮੁੰਡੇ। ਰਣਜੀਤ ਸਿੰਘ ਜੀ, ਗੁਰੂ ਨਾਨਕ ਨਗਰ।
ਕਿਹੜਾ ਪਿੰਡ ਪੈਂਦਾ ਜੀ? ਸਰ, ਇਹ ਅੱਗ ਕੁੱਪਾਂ ਨੂੰ ਲੱਗੀ ਕਿੱਦਾਂ, ਕੀ ਕਾਰਨ ਆ?
ਵੈਸੇ ਹੀ ਤਾਂ ਕੰਮ ਕਾਜ ਦੇ ਕੋਲ ਪਤਾ ਨਹੀਂ ਅਚਾਨਕ ਲੱਗੀ ਆ। ਹਾਂ ਹਾਂ ਹਾਂਜੀ, ਆਈਆਂ ਆ।
ਅਚਾਨਕ ਲੱਗ ਗਈ। ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਸਰ? ਕਿੰਨੀਆਂ ਗੱਡੀਆਂ ਲੱਗੀਆਂ ਇਹਨਾਂ ਦੀਆਂ?
ਦੋ ਗੱਡੀਆਂ ਆਈਆਂ ਆ।
ਤੇ ਨੁਕਸਾਨ ਕਿੰਨਾ ਕੁ ਹੋ ਗਿਆ ਭਾਜੀ?
ਨੁਕਸਾਨ ਤਾਂ 2-3 ਲੱਖ ਦਾ ਹੋ ਹੀ ਗਿਆ ਜੀ, 2-3 ਲੱਖ ਦਾ ਹੋ ਗਿਆ ਜੀ।
ਹਾਂਜੀ, ਜ਼ਿਆਦਾ ਹੋ ਗਿਆ ਕਿ?
ਹਾਂਜੀ ਹਾਂਜੀ, ਬਾਕੀ ਲੇਬਰਾਂ ਲੂਬਰਾਂ ਪਾ ਕੇ ਤਾਂ ਪਿੰਡ। ਹਾਂਜੀ, ਗੁਰੂ ਨਾਨਕ ਨਗਰ ਫਗਵਾੜਾ ਜੀ।
ਤੇ ਕਿਹੜਾ ਕਿਹੜਾ ਪਿੰਡ ਪੈਂਦਾ ਸਰ? ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਗੁਰੂ ਨਾਨਕਪੁਰੇ ਆਏ ਆ ਤੁਸੀਂ?
ਇਹ ਗੁਰੂ ਨਾਨਕਪੁਰੇ ਤੋਂ ਸਰ ਸਾਨੂੰ ਫਾਇਰ ਕਾਲ ਆਈ ਸੀਗੀ ਤੇ ਪੰਜ ਤੂੜੀ ਦੇ ਕੋਪੇ ਆ ਜੀ ਪੰਜ, ਉਹਨਾਂ ਨੂੰ ਅੱਗ ਲੱਗੀ ਹੋਈ ਆ। ਅਸੀਂ ਤੁਰੰਤ ਆਣ ਕੇ ਇੱਥੇ ਅੱਗ ਤੇ ਕਾਬੂ ਪਾਇਆ ਜੀ।
ਕਿੰਨੀਆਂ ਗੱਡੀਆਂ ਲੱਗੀਆਂ ਭਾਜੀ ਆਪਣੀਆਂ?
ਆਪਣੀ ਪ੍ਰੋਪਰ ਚੱਲੀ ਜਾਂਦੀ ਹੈ ਜੀ, ਪਾਣੀ ਮਿਲ ਗਿਆ ਆਪਾਂ ਨੂੰ ਡਾਇਰੈਕਟ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ ਇਹਨਾਂ ਦਾ?
ਨੁਕਸਾਨ ਤਾਂ ਕਾਫੀ ਹੋ ਗਿਆ ਜੀ ਉਹਨਾਂ ਦਾ।
ਤੇ ਜਿਹਨਾਂ ਦੇ ਕੁੱਪ ਸੀਗੇ ਉਹਨਾਂ ਦਾ ਨਾਮ ਵਗੈਰਾ ਹੈ ਸਰ?
ਉਹਨਾਂ ਦਾ ਨਾਮ ਪਰਮਜੀਤ ਸਿੰਘ ਜੀ, ਉਹਨਾਂ ਨੇ ਕਾਲ ਕੀਤੀ ਸਾਨੂੰ।
ਕਿੰਨੇ ਵਜੇ ਕਾਲ ਆਈ ਸੀ ਆਪਾਂ ਨੂੰ?
ਤੇ ਸਵੇਰੇ ਕਾਲ ਆਈ ਸੀਗੀ ਸਾਨੂੰ ਜੀ।
ਤੇ ਅੱਗ ਤੇ ਕਾਬੂ ਆ ਜੀ ਹੁਣ?
ਹਾਂਜੀ, ਅੱਗ ਤੇ ਕਾਫੀ ਕਾਬੂ ਪਾ ਲਿਆ ਜੀ, ਬਸ ਥੋੜ੍ਹੀ ਬਹੁਤ ਰਹਿ ਗਈ, ਉਹ ਵੀ ਕਰ ਦੇਣੀ ਹੈ।